ਸਰ, ਮੈਂ ਸਬ ਲੈਫਟੀਨੈਂਟ ਪਾਰਸਦੀਪ ਸਿੰਘ ਖੋਸਾ। ਮੈਂ ਹੁਣੇ ਇੰਡੀਅਨ ਨੇਵੀ ਚ ਕਮਿਸ਼ਨ ਹੋਇਆ ਉਨੱਤੀ ਨਵੰਬਰ ਨੂੰ।
ਕਿਸ ਤਰ੍ਹਾਂ ਰਿਹਾ ਤੁਹਾਡੀ ਜਰਨੀ, ਕਿਸ ਤਰ੍ਹਾਂ ਰਹੀ ਪੜ੍ਹਾਈ, ਕਿਸ ਤਰ੍ਹਾਂ ਰਹੀ?
ਮੈਂ ਆਪਦੀ ਟੈਂਥ ਤੱਕ ਦੀ study Saint Mary's Convent School Faridkot ਤੋਂ ਕੀਤੀ ਸੀ। ਉਸ ਤੋਂ ਬਾਅਦ ਇਲੈਵਨਥ ਟਵੈਲਥ ਲਈ ਮੈਂ ਪੰਜਾਬ ਸਰਕਾਰ ਦੀ academy Maharaja Ranjit Singh Armed Forces Preparatory Institute Mohali ਚਲਾ ਗਿਆ ਸੀ। ਸਿਲੈਕਸ਼ਨ ਹੁੰਦੀ ਹੈ ਉਸ ਲਈ ਵੱਖਰੀ। ਉੱਥੇ ਇਲੈਵਨਥ ਤੇ ਟਵੈਲਥ ਦੀ ਪੜ੍ਹਾਈ ਕੀਤੀ ਨਾਨ ਮੈਡੀਕਲ ਨਾਲ, ਤੇ ਨਾਲ ਉੱਥੇ ਸਾਨੂੰ ਐਨਡੀਏ ਰਿਟਨ ਦੀ ਤੇ ਐਸਐਸਬੀ ਇੰਟਰਵਿਊ ਦੀ ਤਿਆਰੀ ਕਰਵਾਉਂਦੇ। ਉੱਥੇ ਦੋ ਸਾਲ ਤਿਆਰੀ ਕਰਨ ਤੋਂ ਬਾਅਦ ਮੈਂ ਐਨਡੀਏ ਰਿਟਨ ਦਾ ਐਗਜ਼ਾਮ ਦਿੱਤਾ ਸੀ, ਤੇ ਉੱਥੇ ਸਿਲੈਕਸ਼ਨ ਹੋਣ ਤੋਂ ਬਾਅਦ ਮੈਂ ਇੰਡੀਅਨ ਨੇਵਲ ਅਕੈਡਮੀ ਐਡੀਮਾਲਾ ਕੇਰਲਾ ਚਲੇ ਗਿਆ ਸੀ ਚਾਰ ਸਾਲ ਦੀ ਬੀਟੈਕ ਦੀ ਟ੍ਰੇਨਿੰਗ ਵਾਸਤੇ।
ਤੇ ਕਿਸ ਤਰ੍ਹਾਂ ਸੋਚ ਕਿਵੇਂ ਰਹੀ ਵੀ ਨੇਵੀ 'ਚ ਜਾਣਾ ਹੈ ਜਾਂ ਕੋਈ ਹੋਰ ਵੀ ਸੋਚਿਆ ਸੀ?
ਮੇਰਾ ਮੇਨ ਇੰਟਰਸਟ ਸੀਗਾ ਕਿ ਨੇਵੀ ਇੱਕ ਟੈਕਨੀਕਲੀ ਓਰੀਐਂਟਡ ਸਰਵਿਸ ਹੈ, ਜਿਵੇਂ ਆਪਾਂ ਜੇ ਆਰਮੀ ਨਾਲ ਕੰਪੇਅਰ ਕਰ ਰਹੇ ਹਾਂ, ਤਾਂ ਮੇਰਾ ਇੰਟਰਸਟ ਮੇਨ ਸੀਗਾ ਕਿ ਸ਼ਿਪ ਜਾਂ ਇੱਕ ਟੈਕਨੀਕਲੀ ਐਡਵਾਂਸ ਜਿਹੜੀ ਸਰਵਿਸ ਆ, ਉਹਦੇ ਵੱਲ ਮੈਂ ਜ਼ਿਆਦਾ ਇੰਕਲਾਈਨਡ ਸੀ।
ਬਾਕੀ ਤੁਸੀਂ ਸਟਾਰਟਿੰਗ ਪੜ੍ਹਾਈ ਕਿੱਥੋਂ ਰਹੀ ਹੈ ਤੁਹਾਡੀ? ਸਟਾਰਟਿੰਗ ਕਿੱਥੋਂ ਦਾ ਸ਼ੁਰੂ ਕੀਤਾ?
ਸਟਾਰਟਿੰਗ ਮੈਂ ਨਰਸਰੀ ਤੋਂ ਟੈਂਥ ਤੱਕ ਸੇਂਟ ਮੈਰੀਜ਼ ਕਨਵੈਂਟ ਸਕੂਲ ਫਰੀਦਕੋਟ 'ਚ ਸੀਗਾ ਜੀ। ਉੱਥੇ ਮੈਂ ਆਪਦੀ ਬੇਸਿਕ ਐਜੂਕੇਸ਼ਨ ਕੀਤੀ। ਉੱਥੋਂ ਕਾਫੀ ਸਪੋਰਟ ਮਿਲੀ ਕਿ ਜਿਵੇਂ ਉੱਥੋਂ ਦਾ ਕਰਿਕੂਲਮ ਇੰਗਲਿਸ਼ 'ਚ ਸੀਗਾ ਜਾਂ ਉੱਥੋਂ ਦੀ ਪੜ੍ਹਾਈ ਦਾ ਲੈਵਲ ਇਹ ਸੀ ਕਿ ਮੈਨੂੰ ਬਾਹਰ ਜਾ ਕੇ ਜੇ ਕੰਪੀਟ ਕਰਨਾ ਸੀ ਕਿਸੇ ਕੰਪੀਟੀਟਿਵ ਐਗਜ਼ਾਮਸ, ਤਾਂ ਮੈਨੂੰ ਕਾਫੀ ਈਜ਼ੀ ਰਿਹਾ। ਉਸ ਤੋਂ ਬਾਅਦ ਟੈਂਥ ਦੇ ਵਿੱਚ ਹੀ ਮੈਂ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਦਾ ਐਗਜ਼ਾਮ ਦਿੱਤਾ ਸੀ। ਉਹ ਪੰਜਾਬ ਸਰਕਾਰ ਦੀ ਅਕੈਡਮੀ ਹੈ। ਉੱਥੇ ਇਲੈਵਨਥ ਟਵੈਲਥ ਕਰਵਾਉਂਦੇ ਆ ਸ਼ੈਮਰੌਕ ਸਕੂਲ ਤੋਂ, ਮੋਹਾਲੀ ਤੋਂ, ਸੀਬੀਐਸਈ ਬੋਰਡ ਵਿੱਚ, ਤੇ ਨਾਲ ਉੱਥੇ ਐਨਡੀਏ ਰਿਟਨ ਦੀ ਤਿਆਰੀ ਕਰਵਾਉਂਦੇ ਆ ਤੇ ਨਾਲ ਐਸਐਸਬੀ ਇੰਟਰਵਿਊ ਦੀ ਤਿਆਰੀ ਕਰਵਾਉਂਦੇ ਆ ਤਾਂ ਤਾਂ ਕਿ ਸਾਡਾ ਐਨਡੀਏ ਦਾ ਐਗਜ਼ਾਮ ਈਜ਼ੀ ਹੋਵੇ।
ਪੰਜਾਬ ਦੇ ਸਟੂਡੈਂਟ ਜ਼ਿਆਦਾਤਰ ਵਿਦੇਸ਼ਾਂ ਵੱਲ ਨੂੰ ਕੂਚ ਕਰ ਰਹੇ ਆ। ਤੁਹਾਡੇ ਫਾਦਰ ਸਾਹਿਬ ਵਿਦੇਸ਼ ਵਿੱਚ ਰਹਿੰਦੇ ਹੋਣ ਦੇ ਬਾਵਜੂਦ ਤੁਸੀਂ ਪੰਜਾਬ ਨੂੰ ਚੁਣਿਆ, ਵਿਦੇਸ਼ ਨੂੰ ਚੁਣਿਆ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਮੇਨ ਇਹ ਹੈ ਕਿ ਪਹਿਲੀ ਪ੍ਰੈਫਰੈਂਸ ਰਹਿਣੀ ਚਾਹੀਦੀ ਹੈ ਆਪਾਂ ਆਪਦੀ ਕੰਟਰੀ 'ਚ ਰਹੀਏ, ਤੇ ਜਿਹੜੇ ਲੋਕ ਬਾਹਰ ਜਾ ਰਹੇ ਆ, ਆਪਣੇ ਇੱਥੇ ਰੁਝਾਨ ਆ ਕਿ ਬਾਹਰ ਜਾ ਕੇ ਸਰਵਿਸ ਲੱਭਦੇ ਆ। ਆਪਣੇ ਲੋਕ ਇਸ ਸਾਈਡ ਟਰਾਈ ਨਹੀਂ ਕਰਦੇ ਕਿ ਆਪਾਂ ਗਵਰਨਮੈਂਟ ਸਰਵਿਸ ਜਾਈਏ। ਪਰ ਦੇਖਿਆ ਜਾਵੇ ਤਾਂ ਕਹਿੰਦੇ ਕਿ ਡਿਫੈਂਸ ਵਿੱਚ ਜਾ ਕੇ ਘਰੇ ਨਹੀਂ ਆਇਆ ਜਾਂਦਾ ਜਿਵੇਂ, ਪਰ ਦੇਖਿਆ ਜਾਵੇ ਤਾਂ ਬਾਹਰ ਨਾਲੋਂ ਡਿਫੈਂਸ ਕਾਫੀ ਈਜ਼ੀ ਆ। ਇੱਕ ਰਿਸਪੈਕਟ ਵਾਲੀ ਜੌਬ ਹੈ, ਇੱਕ ਜੌਬ ਸਿਕਿਉਰਿਟੀ ਵੀ ਹੈ ਤੇ ਨਾਲ ਤੁਹਾਡੀ ਇੱਜ਼ਤ ਵੀ ਹੈ ਸਮਾਜ 'ਚ ਵੀ ਤੁਸੀਂ ਇੱਕ ਡਿਫੈਂਸ ਵਿੱਚ ਹੋ। ਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਪੰਜਾਬ ਸਾਈਡ ਦੇ ਸਟੂਡੈਂਟਸ ਨੂੰ ਟਰਾਈ ਕਰਨਾ ਚਾਹੀਦਾ ਕਿ ਫਸਟ ਪ੍ਰੈਫਰੈਂਸ ਹੈ ਇੰਡੀਆ ਵਿੱਚ ਟਰਾਈ ਕਰੋ, ਕੋਈ ਕੰਪੀਟੀਟਿਵ ਐਗਜ਼ਾਮ ਕਰੋ, ਹੋ ਸਕੇ ਡਿਫੈਂਸ ਜਾਓ। ਕਾਫੀ ਰਿਸਪੈਕਟ ਵਾਲੀ ਜੌਬ ਆ, ਤੁਹਾਨੂੰ ਯੂਨੀਫਾਰਮ ਮਿਲਦੀ ਹੈ ਤੇ ਨਾਲ ਤੁਹਾਡੀ ਇੱਜ਼ਤ ਵੀ ਹੈ, ਤੇ ਕਾਫੀ ਵਧੀਆ ਆਫੀਸਰ ਰੈਂਕ ਤੋਂ ਜਾ ਰਹੇ ਹੋ ਤਾਂ ਹੋਰ ਵਧੀਆ ਤੁਹਾਨੂੰ ਇੱਕ ਜੌਬ ਮਿਲ ਜਾਂਦੀ ਹੈ ਜਿਸ 'ਚ ਤੁਹਾਨੂੰ ਵਧੀਆ ਸਟੇਬਿਲਿਟੀ ਆ ਜਾਂਦੀ ਹੈ।
ਮਿਹਨਤ ਕਿੰਨੀ ਕੁ ਕਰਨੀ?
ਮਿਹਨਤ ਜਦੋਂ ਰਿਟਨ ਐਗਜ਼ਾਮ ਵਗੈਰਾ ਦਿੱਤਾ ਮੈਂ ਟਵੈਲਥ ਕਰਦੇ ਹੋਏ, ਉਦੋਂ ਮੇਨ ਸੀਗਾ ਕਿ ਸਿਲੇਬਸ ਉਹਦਾ ਸੀਬੀਐਸਈ ਦਾ ਇਲੈਵਨਥ ਤੇ ਟਵੈਲਥ ਦਾ ਹੀ ਕਵਰ ਕਰਨਾ ਪੈਂਦਾ ਹੈ।
ਤੁਹਾਨੂੰ ਮੈਥ ਦੇ ਨਾਲ ਨਾਲ ਇੰਗਲਿਸ਼, ਸਿਵਿਕਸ, ਹਿਸਟਰੀ, ਜੀਓਗ੍ਰਾਫੀ ਬਾਰੇ ਪੜ੍ਹਨਾ ਪੈਂਦਾ ਹੈ। ਜਿਹੜਾ ਐਨਡੀਏ ਰਿਟਨ ਦਾ ਐਗਜ਼ਾਮ ਹੁੰਦਾ ਹੈ, ਉਹ ਐਮਸੀਕਿਊ ਟਾਈਪ ਹੁੰਦਾ ਹੈ ਤੇ ਤੁਹਾਡੀ ਸਿਲੇਬਸ ਸੇਮ ਰਹਿੰਦਾ, ਥੋੜਾ ਅਪਰੋਚ ਚੇਂਜ ਕਰਨਾ ਪੈਂਦਾ ਵੀ ਤੁਸੀਂ ਪੜ੍ਹਾਈ ਕਿਸ ਹਿਸਾਬ ਨਾਲ ਕਰਦੇ ਹੋ। ਤਾਂ ਚਾਰ ਪੰਜ ਘੰਟੇ ਐਕਸਟਰਾ ਪੜ੍ਹਨਾ ਪੈਂਦਾ ਸੀਗਾ ਆਪਦੀ ਸਕੂਲ ਦੀ ਪੜ੍ਹਾਈ ਨੂੰ ਛੱਡ ਕੇ।
ਪਤਾ ਚੱਲਿਆ ਵੀ ਪੰਜਾਬ 'ਚ ਸਿਰਫ ਦੋ ਹੀ ਬੱਚੇ ਨੇ ਵਿੱਚ ਜਿਹੜੇ ਚੁਣੇ ਗਏ ਨੇ।
ਇਸ ਵਾਰੀ ਨੇਵੀ ਵਿੱਚ ਪੰਜਾਬ ਤੋਂ ਸਿਰਫ ਦੋ ਬੱਚੇ ਗਏ ਆ, ਪਰ ਬਾਕੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਸੀ, ਉਸ ਚੋਂ ਅਸੀਂ ਅੱਠ ਜਾਣੇ ਸੀ ਜਿਹੜੇ ਇਸ ਛੇ ਮਹੀਨਿਆਂ 'ਚ ਆਫੀਸਰ ਕਮਿਸ਼ਨ ਹੋਏ ਆ ਇੰਡੀਅਨ ਡਿਫੈਂਸ ਸਰਵਿਸਿਜ਼ ਦੇ ਵਿੱਚ। ਪਰ ਆਪਣੀ ਸਾਈਡ ਦਾ ਮੇਨ ਇੰਕਲੀਨੇਸ਼ਨ ਹੁੰਦਾ ਕਿ ਆਰਮੀ ਜਾਈਏ ਜਾਂ ਏਅਰ ਫੋਰਸ ਚਲੇ ਜਾਈਏ, ਪਰ ਨੇਵੀ 'ਚ ਅਸੀਂ ਦੋ ਹੀ ਜਾਣੇ ਹੋਏ ਆ ਇਸ ਵਾਰੀ।
ਦੇਖਿਆ ਜਾਂਦਾ ਵੀ ਇਸ ਨੇਵੀ ਦੇ ਵਿੱਚ ਬਹੁਤ ਲੋਕ ਘੱਟ ਅਪਲਾਈ ਕਰਦੇ ਹੈ ਤੇ ਅਹ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਸ ਨੇਵੀ ਦੇ ਵਿੱਚ ਜਾ ਕੇ ਸਕੋਪ ਹੈ?
ਬੇਸਿਕ ਜਿਹੜਾ ਮੇਨ ਰੀਜ਼ਨ ਹੈ ਕਿ ਲੋਕ ਨਹੀਂ ਜਾਂਦੇ, ਨੇਵੀ ਬਾਰੇ ਅਵੇਅਰਨੈਸ ਨਹੀਂ। ਲੋਕਾਂ ਨੂੰ ਮੈਂ ਕਹੂੰਗਾ ਮੈਂ ਨੇਵੀ ਚ ਆ, ਉਹਨਾਂ ਨੂੰ ਲੱਗਦਾ ਮੈਂ ਮਰਚੈਂਟ ਨੇਵੀ ਚ ਆ। ਮਰਚੈਂਟ ਨੇਵੀ ਵੱਖਰੀ ਚੀਜ਼ ਹੈ, ਜਿਹੜੀ ਇੰਡੀਅਨ ਨੇਵੀ ਆ ਉਹ ਇੱਕ ਡਿਫੈਂਸ ਸਰਵਿਸ ਹੈ, ਜਿਵੇਂ ਆਰਮੀ ਹੈ, ਤੇ ਇਹ ਕਾਫੀ ਵਧੀਆ। ਇਹ 'ਚ ਤੁਸੀਂ ਟੈਕਨੀਕਲ ਜਾਓ, ਜਿਵੇਂ ਮੈਂ ਨੇਵੀ ਚ ਮਕੈਨੀਕਲ ਇੰਜੀਨੀਅਰਿੰਗ ਬ੍ਰਾਂਚ ਵਿੱਚ ਹਾਂ, ਤੇ ਮੇਰਾ ਮੇਨ ਕੰਮ ਰਹੂਗਾ ਜਿਹੜੇ ਨੇਵੀ ਦੇ ਮਕੈਨੀਕਲ, ਜਿਵੇਂ ਮੈਂ ਸ਼ਿਪ ਤੇ ਜਾਊਂਗਾ ਤਾਂ ਜਿਹੜੇ ਨੇਵੀ ਦੇ ਮਕੈਨੀਕਲ ਪਾਰਟਸ ਆ, ਇੰਜਨਸ ਆ, ਉਹ ਮੇਰੇ ਅੰਡਰ ਆਉਣਗੇ। ਤਾਂ ਮੈਂ ਕਹਿਣਾ ਚਾਹੂੰਗਾ ਕਿ ਕਾਫੀ ਵਧੀਆ ਜੌਬ ਆ। ਜੇ ਤੁਸੀਂ ਡਿਫੈਂਸ ਤੋਂ ਬਾਹਰ ਵੀ ਆਉਂਦੇ ਹੋ ਵੀਹ ਸਾਲ ਬਾਅਦ ਜਾਂ ਦਸ ਸਾਲ ਬਾਅਦ, ਤੇ ਬਾਹਰ ਵੀ ਜੇ ਤੁਸੀਂ ਅੰਦਰੋਂ ਇੱਕ ਫੀਲਡ ਐਕਸਪੀਰੀਅੰਸ ਲੈ ਕੇ ਆਓ ਤਾਂ ਬਹੁਤ ਜ਼ਿਆਦਾ ਸਕੋਪ ਆ ਜੇ ਤੁਸੀਂ ਨੇਵੀ 'ਚ ਜਾਂਦੇ ਹੋ। ਤੇ ਮੈਂ ਤਾਂ ਕਹਿਣਾ ਚਾਹਾਂਗਾ ਇੱਕ ਵਾਰ ਸਾਰਿਆਂ ਨੂੰ ਟਰਾਈ ਕਰਨਾ ਚਾਹੀਦਾ, ਐਟਲੀਸਟ ਐਗਜ਼ਾਮ, ਇੰਟਰਵਿਊਜ਼ ਦੇਣੀਆਂ ਚਾਹੀਦੀਆਂ ਨੇ ਨੇਵੀ ਵਾਸਤੇ।
ਬਾਅਦ ਪੰ- ਮਹਾਰਾਜਾ ਯੂਨੀਵਰਸਿਟੀ ਵਿੱਚ ਪੰਜਾਹ ਸੀਟਾਂ ਟੋਟਲ, ਟੈਂਥ ਤੋਂ ਬਾਅਦ ਜਿਹੜਾ ਬੰਦਾ ਐਗਜ਼ਾਮ ਦਿੰਦਾ, ਤੁਹਾਡੀ ਕਿੰਨਵੀਂ ਉੱਥੇ ਰੈਂਕ ਆਇਆ ਸੀਗਾ?
ਹਾਂਜੀ।
ਦੂਸਰਾ, ਐਨਡੀਏ ਵਾਸਤੇ ਤੁਹਾਨੂੰ ਅਹ, ਕਿੰਨੀ ਵਾਰ ਟਰਾਈ ਦੇਣਾ ਪਿਆ?
ਜਿਹੜੀ ਮਹਾਰਾਜਾ ਰਣਜੀਤ ਸਿੰਘ ਅਕੈਡਮੀ, ਉੱਥੇ ਸੀ ਦੋ ਹਜ਼ਾਰ ਜਾਣਿਆਂ ਨੇ ਐਗਜ਼ਾਮ ਦਿੱਤਾ ਸੀ, ਪਰ ਉੱਥੇ ਢਾਈ ਸੌ ਦੇ ਨੇੜੇ ਬੱਚਿਆਂ ਨੂੰ ਇੰਟਰਵਿਊ ਲਈ ਬੁਲਾਉਂਦੇ ਆ। ਉੱਥੇ ਇੱਕ ਦਿਨ ਦਾ ਪੂਰਾ ਪ੍ਰੋਸੈਸ ਹੁੰਦਾ, ਇੰਟਰਵਿਊ, ਗਰੁੱਪ ਡਿਸਕਸ਼ਨ ਕਰਦੇ ਆ, ਪਰ ਉੱਥੇ ਰੈਂਕ ਨਹੀਂ ਦੱਸਦੇ ਕਿ ਤੁਹਾਡਾ ਕਿੰਨਾ ਰੈਂਕ ਆਇਆ। ਇੱਕ ਵੇਟਿੰਗ ਲਿਸਟ ਹੁੰਦੀ ਹੈ, ਇੱਕ ਡਾਇਰੈਕਟ ਹੁੰਦਾ ਕਿ ਤੁਸੀਂ ਆ ਕੇ ਜੁਆਇਨ ਕਰ ਸਕਦੇ ਹੋ। ਤੇ ਮੇਰਾ ਸਿੱਧਾ ਉੱਥੇ ਪਹਿਲੀ ਵਾਰੀ 'ਚ ਮੈਂ ਵੇਟਿੰਗ ਲਿਸਟ ਨਹੀਂ ਸੀ, ਪਰ ਉੱਥੇ ਰੈਂਕ ਕਲੀਅਰ ਨਹੀਂ ਕਰਦੇ।
ਦੂਸਰਾ ਜਿਹੜਾ ਐਨਡੀਏ ਵਾਸਤੇ ਤੁਹਾਨੂੰ ਅਹ, ਕਿੰਨੀ ਵਾਰ ਤੁਹਾਨੂੰ ਚਾਂਸ ਦੇਣਾ ਪਿਆ?
ਮੈਂ ਐਨਡੀਏ ਸੈਕੰਡ ਅਟੈਂਪਟਸ ਕਲੀਅਰ ਕਰ ਲਿਆ ਸੀ। ਜਿਹੜਾ ਫਰਸਟ ਅਟੈਂਪਟ ਦਿੱਤਾ ਸੀ, ਜਦੋਂ ਮੈਂ ਟਵੈਲਥ ਦੇ ਵਿੱਚ ਸੀਗਾ, ਉਦੋਂ ਰਿਟਨ ਐਗਜ਼ਾਮ ਦਿੱਤਾ ਸੀ। ਮੇਰਾ ਰਿਟਨ ਐਗਜ਼ਾਮ ਕਲੀਅਰ ਹੋ ਗਿਆ ਸੀ, ਪਰ ਮੈਂ ਐਸਐਸਬੀ ਪੰਜ ਦਿਨ ਦਾ ਪ੍ਰੋਸੈਸ ਹੁੰਦਾ, ਉਹ ਚ ਕਾਨਫਰੰਸ ਆਊਟ ਹੋ ਗਿਆ ਸੀ ਫਾਈਨਲ ਡੇ।
ਉਸ ਤੋਂ ਬਾਅਦ ਚਾਰ ਸਾਲ ਲਈ ਫਿਰ ਤੁਹਾਨੂੰ ਟ੍ਰੇਨਿੰਗ ਲੱਗੀ ਹੋਣੀ, ਕਿੱਥੇ ਲੱਗੀ?
ਉਸ ਬਾਅਦ ਚਾਰ ਸਾਲ ਲਈ ਜਿਹੜੇ ਐਨਡੀਏ ਰਿਟਨ ਕਲੀਅਰ ਕਰਦੇ ਆ, ਜੇ ਉਹਨਾਂ ਦੀ ਚੋਇਸ ਆਰਮੀ ਜਾਂ ਏਅਰ ਫੋਰਸ ਆ, ਤਾਂ ਨੈਸ਼ਨਲ ਡਿਫੈਂਸ ਅਕੈਡਮੀ ਖੜਕਵਾਸਲਾ ਪੁਣੇ ਚਲੇ ਜਾਂਦੇ ਆ। ਜੇ ਤੁਸੀਂ ਸਿੱਧਾ ਨੇਵੀ ਭਰਦੇ ਹੋ, ਤੁਸੀਂ ਕਹਿੰਦੇ ਹੋ ਕਿ ਮੈਂ ਚਾਰ ਸਾਲ ਨੇਵੀ ਓਰੀਐਂਟਡ ਟ੍ਰੇਨਿੰਗ ਕਰਨੀ ਹੈ, ਤਾਂ ਉਹਦੇ ਵਾਸਤੇ ਇੰਡੀਅਨ ਨੇਵਲ ਅਕੈਡਮੀ ਐਜੀਮਾਲਾ ਕੇਰਲਾ ਵਿੱਚ ਟ੍ਰੇਨਿੰਗ ਹੋਈ ਮੇਰੀ ਚਾਰ ਸਾਲ ਵਾਸਤੇ। ਉੱਥੇ ਨਾਲ ਉਹ ਬੀਟੈਕ ਕਰਵਾਉਂਦੇ ਆ, ਨਾਲ ਨੇਵੀ ਦੀ ਟ੍ਰੇਨਿੰਗ ਹੁੰਦੀ ਹੈ।
ਲਾਸਟ ਸਵਾਲ ਹੈ, ਹੁਣ ਕੀ ਅਹ ਅੱਗੇ ਕੀ ਸੋਚ ਹੈ, ਕਿੱਥੇ ਤੱਕ ਪਹੁੰਚਣਾ?
ਅੱਗੇ ਜਿਵੇਂ ਮੈਂ ਜਦੋਂ ਟਵੈਲਥ ਕਰਕੇ ਗਿਆ ਤਾਂ ਨੇਵੀ ਦਾ ਰੂਲ ਹੁੰਦਾ ਕਿ ਜਿਹੜੇ ਚਾਰ ਸਾਲ ਦੀ ਟ੍ਰੇਨਿੰਗ ਕਰਦੇ ਆ, ਉਹਨਾਂ ਨੂੰ ਮਿਨੀਮਮ ਵੀਹ ਇਅਰਸ ਸਰਵਿਸ ਦੇ ਵਿੱਚ ਰਹਿਣਾ ਪਊਗਾ। ਇੱਕ ਹੋਰ ਐਂਟਰੀ ਹੁੰਦੀ ਹੈ ਜਿਹੜੀ ਬੀਟੈਕ ਤੋਂ ਬਾਅਦ ਹੁੰਦੀ ਹੈ ਕਿ ਤੁਸੀਂ ਇੱਕ ਸਾਲ ਦੀ ਟ੍ਰੇਨਿੰਗ ਕਰੋ, ਫਿਰ ਤੁਹਾਨੂੰ ਦਸ ਸਾਲ ਬਾਅਦ ਰਿਟਾਇਰਮੈਂਟ ਲੈ ਸਕਦੇ ਹੋ। ਤੇ ਅੱਗੇ ਫॉर ਨੈਕਸਟ ਵੀਹ ਇਅਰਸ ਮੈਂ ਨੇਵੀ 'ਚ ਰਹੂੰਗਾ, ਉਸ ਤੋਂ ਬਾਅਦ ਦੇਖਦੇ ਹਾਂ ਕਿਸ ਹਿਸਾਬ ਨਾਲ ਹੁੰਦਾ।
ਠੀਕ ਹੈ।